ਪਹੁੰਚ ਗਿਆ ਜੀ ਮੋਹਾਲੀ ਸੈਕਟਰ ਅਠਵੰਜਾ ਸਾਹੀ ਮਾਜਰਾ, ਤੇ ਗੱਡੀ ਦੀ ਕਰਾਈ ਆਪਾਂ ਅੱਜ ਕੋਟਿੰਗ।
हमने एक बात कह दो कि छोरी एक की जगह दो ले लो, देखो इज्जत इसे बात में।
ਹੈ ਤੈਨੂੰ ਗਾਲਾਂ ਕੱਢ ਰਿਹਾ ਤਾ ਯਾਰ।
ਨਵੀਂ ਡਬਲ ਆਲ ਨੋਟ ਖਾਸੇ ਲੱਗ ਗਏ।
ਲੱਗੂਗਾ ਜੀ ਫੋਨ। ਇਹ ਆਪਾਂ ਸੈਟਅਪ ਆਪਣਾ ਕਰਦੇ, ਆਪਾਂ Amazon ਤੋਂ ਮੰਗਾਇਆ ਸੀ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਬਲੌਗ ਦੇ ਵਿੱਚ। ਤੇ ਫਿਲਹਾਲ ਆਪਾਂ ਅੱਜ ਲੱਗੇ ਆ ਜੀ ਆਪਣਾ ਹੈਲਮਟ ਦਾ ਜਿਹੜਾ ਚੈੱਕ ਕਰਨ, ਕਿਉਂਕਿ ਹੈਲਮਟ ਤੇ ਲਾਣਾ ਆਪਾਂ ਕੈਮਰਾ, ਤੇ ਕੈਮਰਾ ਮੰਨ ਲਾ ਲਓ ਵੀ ਨਹੀਂ, ਕੈਮਰਾ ਤਾਂ ਨਹੀਂ ਲਾਣਾ, ਮੋਬਾਈਲ ਫੋਨ ਲਾਣਾ ਜੀ। ਆਪਣੇ ਕੋਲ GoPro ਹੈ ਨਹੀਂ ਹਲੇ, ਆਪਾਂ ਬਹੁਤਾ ਖਰਚਾ ਕਰਨਾ ਨਹੀਂ, ਆਪਾਂ ਕਰਾਂਗੇ ਸਸਤੇ 'ਚ ਸਾਰਾਂਗੇ। ਤੇ ਫਿਲਹਾਲ ਤੁਹਾਨੂੰ ਦਿਖਾਵਾਂਗੇ ਵੀ ਆਪਾਂ ਫੋਨ ਦਾ ਜਿਹੜਾ ਸਟੈਪ ਹੈ ਉਹ ਆਪਾਂ ਕਿੱਦਾਂ ਲੱਗਿਆ ਲਾਉਣ। ਤੇ ਉਹ ਤੋਂ ਬਾਅਦ ਬੁਲਟ ਦਾ ਵੀ ਕੁਝ ਕੰਮ ਕਰਾਉਣਾ, ਉਹ ਤੋਂ ਬਾਅਦ ਚੱਲਦੇ ਹਾਂ ਜੀ ਸਿੱਧਾ ਅੱਜ ਕੱਲ੍ਹ ਜਾਂ ਪਰਸੋਂ ਇੱਕ ਦੋ ਦਿਨ 'ਚ ਚੱਲਾਂਗੇ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ, ਤੇ ਉੱਥੇ ਦਿਖਾਵਾਂਗੇ ਤੁਹਾਨੂੰ, ਕਿਉਂਕਿ ਜਿੰਨੇ ਕੁ ਬੰਦੇ ਦਰਸ਼ਨ ਕਰਨ ਜਾਂਦੇ ਨੇ ਨਾ, ਤਕਰੀਬਨ ਗੋਲਡਨ ਟੈਂਪਲ 'ਚ ਹੀ ਜਾਂਦੇ ਨੇ, ਤੇ ਦਰਸ਼ਨ ਕਰਨ ਤੋਂ ਬਾਅਦ ਸਿੱਧਾ ਮਤਲਬ ਮੁੜ ਆਉਂਦੇ ਨੇ ਜਾਂ ਥੋੜ੍ਹਾ ਬਹੁਤਾ ਘੁੰਮਦੇ ਨੇ। ਆਪਾਂ ਘੁਮਾਵਾਂਗੇ ਤੁਹਾਨੂੰ ਉੱਥੋਂ ਅਲੱਗ ਜਗ੍ਹਾ, ਜਿਹੜੀ ਹੁਣ ਤੱਕ ਲਾ ਲਓ ਵੀ ਤੁਸੀਂ ਸ਼ਾਇਦ ਹੀ ਕਿਸੇ ਨੇ ਦੇਖੀ ਹੋਊਗੀ, ਜੇ ਦੇਖੀ ਵੀ ਹੋਊਗੀ ਤਾਂ ਪ੍ਰੋਪਰ ਨਹੀਂ ਦੇਖੀ ਹੋਊਗੀ। ਸਾਰਾ ਤੁਹਾਨੂੰ ਘੁਮਾਵਾਂਗੇ। ਫਿਲਹਾਲ ਤੁਹਾਨੂੰ ਦਿਖਾਉਂਦੇ ਜੀ ਆਪਣੇ ਹੈਲਮਟ ਦਾ ਸੈਟਅਪ, ਜਿਹਦੇ ਆਪਾਂ ਲਾਣਾ ਆਪਣਾ ਮੋਬਾਈਲ ਫੋਨ। ਇਹ ਹੈ ਜੀ ਆਪਣਾ ਹੈਲਮਟ, ਤੇ ਇਹਦੇ ਇਦਾਂ ਲੱਗੂਗਾ ਜੀ ਫੋਨ। ਇਹ ਆਪਾਂ ਸੈਟਅਪ ਆਪਣਾ ਕਰਦੇ, ਆਪਾਂ Amazon ਤੋਂ ਮੰਗਾਇਆ ਸੀ। ਹੈਲਮਟ ਆਪਣੇ ਕੋਲ ਪਹਿਲਾਂ ਹੀ ਪਿਆ, ਤੇ ਅੰਦਰ ਆਪਾਂ ਲਾਇਆ ਜੀ ਆਪਣੇ ਫੋਨ ਦੇ ਹੈੱਡਫੋਨ। ਇਹ ਸਾਹਮਣੇ ਤਾਂ ਮਾਈਕ ਰਹੂਗਾ ਮੂੰਹ ਦੇ ਵਿੱਚ, ਆਪਣਾ ਮੂੰਹ ਦੇ ਨੇੜੇ ਜੀ, ਤੇ ਜਿੱਦਾਂ ਹੀ ਆਪਾਂ ਗੱਲ ਕਰਾਂਗੇ ਇਹ ਮਤਲਬ ਰਿਕਾਰਡ ਰਿਕਾਰਡ ਹੁੰਦੀ ਜਾਊਗੀ ਨਾਲ ਦੀ ਨਾਲ, ਇੱਦਾਂ ਲੱਗਿਆ ਹੋਊਗਾ। ਤੇ ਫਿਲਹਾਲ ਹੁਣ ਤਾਂ ਮੋਟਰਸਾਈਕਲ 'ਤੇ ਜਾ ਕੇ ਇੱਕ ਵਾਰੀ ਆਵਾਜ਼ ਤੇ ਵੀਡੀਓ ਦੋਨੋਂ ਚੈੱਕ ਕਰ ਕਰਾਂਗੇ। ਜਾਣਾ ਨਾਲ ਤੇ ਆ ਕੇ ਖੜ ਗਏ ਜੀ ਆਪਾਂ ਆਪਣਾ ਸ਼ੰਭੂ ਤੋਂ ਜਿਹੜਾ ਬਨੂੜ ਵੱਲ ਨੂੰ ਮੋਹਾਲੀ ਨੂੰ ਜਿਹੜਾ ਰੋਡ ਜਾਂਦਾ, ਇਹਦੇ ਚੈਕਿੰਗ ਕਰਾਂਗੇ ਆਪਾਂ, ਕਿਉਂਕਿ ਆਵਾਜ਼ ਦਾ ਤੇ ਵੀਡੀਓ ਦਾ ਜਦ ਤੱਕ ਲਾ ਲਓ ਵੀ ਪ੍ਰੋਪਰ ਨਾ ਬਣੇ ਨਾ, ਪਤਾ ਨਹੀਂ ਲੱਗਦਾ। ਫਿਲਹਾਲ ਤਾਂ ਬੁਲਟ ਦੀ ਆਵਾਜ਼ ਤਾਂ ਆਊਗੀ, ਕਿਉਂਕਿ ਆਪਾਂ ਹਾਲੇ ਇਹਦੇ ਚੇਂਜ ਕਰਨਾ ਹੈ ਨਾ, ਚੇਂਜਿੰਗ ਜਿਹੜੀ ਸਾਇਲੈਂਸਰ ਆਪਾਂ ਲਾ ਲਓ ਆਪਾਂ ਦੂਆ ਪਾਵਾਂਗੇ। ਬਾਕੀ ਲੱਗਦਾ ਤਾਂ ਹਾਲੇ ਠੀਕ ਹੀ ਆ ਬਾਈ, ਕਿਉਂਕਿ ਜਿਹੜਾ ਆਪਣਾ ਫੋਨ ਲੱਗਿਆ ਨਾ ਤਾਂ ਇਹ ਹਿੱਲ ਰਿਹਾ ਜ਼ਿਆਦਾ। ਬਾਕੀ ਆਵਾਜ਼ 'ਤੇ ਵੀ ਡਿਪੈਂਡ ਕਰੂਗਾ ਵੀ ਮੈਕ ਨੇ ਜਿਹੜੇ ਉਹ ਹੈੱਡਫੋਨ ਨੇ ਉਹ ਕਿੰਨੀ ਕੁ ਵਧੀਆ ਆਵਾਜ਼ ਜਿਹੜੀ ਉਹ ਇਹਦੇ 'ਚ ਐਡ ਹੁੰਦੀ। ਇਹ ਮੁੜ ਗਏ ਜੀ ਆਪਣੇ ਪਿੰਡ ਵੱਲ ਨੂੰ।
ਹੁਣ ਇੱਥੇ ਹੀ ਦਿਖਾਵਾਂਗੇ ਤੁਹਾਨੂੰ ਟੁੱਟੀ ਹੋਈ ਸੜਕ, ਕਿਉਂਕਿ ਘੱਟੋ ਘੱਟ ਇਹ ਜਿਹੜੀ ਸੜਕ 'ਤੇ ਹੁਣ ਆਪਾਂ ਨਾ ਇਹਨੂੰ ਅੱਠ ਤੋਂ ਦਸ ਸਾਲ ਦੇ ਕਰੀਬ ਹੋ ਗਈ, ਇਹ ਸੜਕ ਨਹੀਂ ਬਣੀ ਨਾ। ਫੇਰ ਲੱਗਿਆ ਜੀ ਦੁਬਾਰਾ ਤੋਂ ਚੈਕਿੰਗ ਕਰਨ, ਕਿਉਂਕਿ ਪਹਿਲਾਂ ਜਿਹੜੀ ਆਵਾਜ਼ ਹੈ ਉਹ ਆਵਾਜ਼ ਸਾਫ਼ ਨਹੀਂ ਆਈ। ਹਵਾ ਦੀ ਆਵਾਜ਼ ਹੈ ਜਿਹੜੀ ਉਹ ਮੈਕ ਦੇ ਵਿੱਚ ਜ਼ਿਆਦਾ ਆ ਗਈ ਅਤੇ ਆਪਣੀ ਆਵਾਜ਼ ਘੱਟ ਆਈ ਹੈ ਜੀ। ਫਿਲਹਾਲ ਦੁਬਾਰਾ ਤੋਂ ਲੱਗੇ ਚੈਕਿੰਗ ਕਰਨ, ਇਹਦੇ 'ਚ ਜਿਹੜੀ ਬੁਲਟ ਦੀ ਆਵਾਜ਼ ਹੈ ਉਹ ਤਾਂ ਘੱਟ ਜੂਗੀ। ਚੈੱਕ ਕਰਨੀ ਹੈ ਜੀ ਆਵਾਜ਼ ਜਿਹੜੀ ਹਵਾ ਦੀ ਹੈ, ਕੀ ਕਰਾਂਗੇ ਦੂਰ, ਕਿਉਂਕਿ ਜਿੱਦਾਂ ਦੀ ਆਵਾਜ਼ ਹੈ ਜਿਹੜੀ ਉਹ ਹੈਲਮਟ ਦੇ ਵਿੱਚ ਵੀ ਆ ਰਹੀ ਹੈ ਜੇ, ਤਾਂ ਫਿਰ ਉਹ ਮੈਕ ਦੇ ਵਿੱਚ ਵੀ ਆਊਗੀ ਆਊਗੀ। ਜਾਂ ਤਾਂ ਥੱਲੇ ਉਹ ਦੇਖਦੇ ਹਾਂ ਕਵਰ ਕਰਦੇ ਹਾਂ, ਜਾਂ ਫਿਰ ਸਾਈਡਾਂ 'ਚ ਕੋਈ ਮੰਨ ਲਾ ਲਓ ਵੀ ਕੋਈ ਫੋਮ ਵਗੈਰਾ ਦਾ ਇੰਤਜ਼ਾਮ ਕਰਾਂਗੇ। ਫਿਲਹਾਲ ਤਾਂ ਚੈੱਕ ਆਪਾਂ ਇੱਥੇ ਹੀ ਕਰ ਲਾਂਗੇ ਕਿਉਂਕਿ ਨਾ ਬਹੁਤਾ ਅੱਗੇ ਗਏ। ਫਿਲਹਾਲ ਤਾਂ ਜੀ ਆਵਾਜ਼ ਠੀਕ ਲੱਗ ਰਹੀ ਹੈ ਹੁਣ, ਕਿਉਂਕਿ ਚੇਂਜ ਆਪਾਂ ਕਰਿਆ ਥੋੜ੍ਹਾ ਜਿਹਾ ਮੈਕ ਦਾ, ਹੈੱਡਫੋਨ ਵਾਲੇ ਮੈਕ ਦਾ, ਅਤੇ ਥੋੜ੍ਹਾ ਜਿਹਾ ਸਪੀਡ 'ਚ ਕਰਕੇ ਇੱਕ ਵਾਰੀ ਰੋਡ ਤੋਂ ਘੁਮਾ ਕੇ ਫਿਰ ਦੇਖਾਂਗੇ ਆਵਾਜ਼ ਨੂੰ। ਲਿਓ ਜੀ, ਹੁਣ ਕਰਦੇ ਜੀ ਪ੍ਰੋਪਰ ਚੈਕਿੰਗ, ਅਤੇ ਚੈਕਿੰਗ ਤੋਂ ਬਾਅਦ ਆਪਾਂ ਮੋਟਰਸਾਈਕਲ ਲਾ ਦਾਂਗੇ ਘਰ, ਅਤੇ ਆਪਾਂ ਫਿਰ ਵਾਪਸੀ ਕਰੀਏ ਆਪਣੇ ਘਰ ਵੱਲ, ਕਿਉਂਕਿ ਆਪਾਂ ਇੱਕ ਵਾਰੀ ਪ੍ਰੋਪਰ ਸੈਟਿੰਗ ਇਹਦੀ ਮੈਕ ਦੀ ਕਰ ਦਈਏ, ਉਹ ਤੋਂ ਬਾਅਦ ਫਿਰ ਤੁਹਾਨੂੰ ਪਤਾ ਹੀ ਹੈ ਵੀ ਪੱਕਾ ਹੀ ਮੈਕ ਚੱਲਣਾ ਆਪਣੇ ਹੈਲਮਟ 'ਤੇ। ਅਤੇ ਬਾਕੀ ਚੇਂਜ ਤਾਂ ਕਰਾਂਗੇ, ਕਿਉਂਕਿ ਥੋੜ੍ਹਾ ਜਿਹਾ ਇੱਕ ਵਾਰੀ ਸੈਟਿੰਗ ਕਰ ਲਈਏ, ਅਤੇ ਜਿਉਂ ਜਿਉਂ ਸੈਟਿੰਗ ਹੁੰਦੀ ਹੈ ਉੱਦਾਂ ਉੱਦਾਂ ਆਪਾਂ ਗੈਜਟ ਵੀ ਲਈ ਜਾਵਾਂਗੇ।
ਮੈਕ ਤੇ ਜੀ ਹੈਲਮਟ ਦਾ ਆਪਾਂ ਜਿਹੜਾ ਲਾਇਆ ਹੋਇਆ ਸੀ ਨਾ ਆਪਣਾ ਫੋਨ ਵਾਸਤੇ, ਜਿਹੜਾ ਆਪਾਂ ਗੈਜਟ ਮੰਗਾਏ ਸੀ, ਉਹ ਤਾਂ ਆਪਾਂ ਚੈੱਕ ਕਰ ਲਏ, ਉਹਦਾ ਵੈਸੇ ਠੀਕ ਰਹੇ। ਤੇ ਅੱਜ ਸ਼ਾਮੀ ਜਾਣਾ ਸੀ ਆਪਾਂ ਧਰਨੇ ਤੇ ਸ਼ੰਭੂ, ਪਰ ਇੱਕ ਕਾਰਨ ਕਰਕੇ ਆਪਾਂ ਕੋਲ ਜਾ ਨਹੀਂ ਹੋਇਆ, ਕਿਉਂਕਿ ਆਪਾਂ ਨੂੰ ਜਾਣਾ ਪੈ ਗਿਆ ਅੱਜ ਮੋਹਾਲੀ। ਆਪਾਂ ਚੱਕ ਕੇ ਲੈਣੀ ਆ ਜੀ ਗੱਡੀ, ਕੋਟਿੰਗ ਤੇ ਕਰਾਈ ਹੋਈ ਆਪਾਂ ਗੱਡੀ ਤੇ, ਤੇ ਅੱਜ ਉਹ ਹੋ ਗਈ ਸਮਾਪਤ ਕੋਟਿੰਗ ਦਾ ਜਿਹੜਾ ਕੰਮ ਸੀ। ਤੇ ਫਿਲਹਾਲ ਤਾਂ ਹੁਣ ਆਏ ਆ ਜੀ ਆਪਣੀ ਦੁਕਾਨ ਤੇ, ਤੇ ਦੁਕਾਨ ਤੋਂ ਬਾਅਦ ਚੱਲਦੇ ਆ ਜੀ ਸਿੱਧਾ ਮੋਹਾਲੀ।
यो भरिया मैं कोई। रामा, हमने एक बात कह दो कि छोरी एक की जगह दो ले लो। देखो, इज्जत इसे बात में है, इक्यावन सौ ले लो।
ਪਹੁੰਚ ਗਿਆ ਜੀ ਮੋਹਾਲੀ, ਸੈਕਟਰ ਅਠਵੰਜਾ, ਸਾਹੀ ਮਾਜਰਾ। ਤੇ ਗੱਡੀ ਦੀ ਕਰਾਈ ਆਪਾਂ ਅੱਜ ਕੋਟਿੰਗ, ਤੇ ਪਹਿਲਾਂ ਕੋਟਿੰਗ ਹੋਈ ਸੀ ਤੇ ਉਹਦਾ ਮੇਨਟੇਨੈਂਸ ਹੀ ਕਰਾਇਆ ਆਪਾਂ। ਨਾਲ ਆਪਣੀ ਗੱਡੀ ਦੇ ਲੁੱਕ ਜਿਹੜੀ ਹੁਣ ਇਦਾਂ ਦੀ
ਆਪੇ ਮਾਰੇ ਪੇਂਟ ਲੈ ਕੇ ਆਉਂਦਾ, ਉਹ ਮੈਂ ਉਹ ਵਧੀਆ ਹੋ ਜਾਂਦਾ।
ਬਣਾਤੀ ਯਾਰ ਗੱਡੀ ਬਾਈ ਨੇ।
ਉਹ ਤਾਂ ਮਸ਼ੀਨਿੰਗ ਮੈਂ ਕਰਾਤੀ ਸੀਗੀ ਸਾਰੀ ਗੱਡੀ ਦਾ, ਮੇਨਟੇਨੈਂਸ ਕੋਟ ਮਾਰਤਾ ਨਾ, ਉਹ ਮੇਨਟੇਨੈਂਸ ਕੋਟ ਮਾਰਤਾ ਨਾ, ਉਹਦਾ ਵਧੀਆ ਹੋ ਗਿਆ। ਇਹਦਾ ਕੰਮ ਮੈਂ ਸਾਈਡ ਤੇ ਲਾ ਦਾਂਗਾ।
Seat cover.
Seat cover ਜੇ ਪਵਾਉਣੇ ਤੁਸੀਂ ਤਾਂ ਆਟੋ ਫੋਮ ਦੇ ਪਵਾਓ।
ਯਾਰ, ਅਸੀਂ ਨਾ ਕੱਪੜੇ ਦੇ ਪਾਉਣੇ ਦੀ ਕੋਸ਼ਿਸ਼ ਕਰਦੇ ਸੀ, ਕੱਪੜੇ ਦੇ ਪਵਾ ਲਈਏ।
ਜਿਹੜੇ ਚਿੱਟੇ ਕੱਪੜੇ ਦੇ।
ਸੇਮ ਜਾਏਗੀ।
ਇੱਥੇ ਖੜੀ ਸੀ ਆਪਣੀ ਗੱਡੀ ਜੀ ਦੋ ਦਿਨ ਦੀ ਸਕਾਰਪੀਓ, ਸੈਕਟਰ ਅਠਵੰਜਾ। ਆਪਾਂ ਕਰਾਈ ਸੀ ਪਹਿਲਾਂ ਕੋਟਿੰਗ ਪਹਿਲਾਂ ਹੋਲੀ, ਤੇ ਅੱਜ ਕਰਾਈ ਮੇਨਟੇਨੈਂਸ ਗੱਡੀ ਦੀ। ਬਾਕੀ ਗੱਡੀ ਦੀ ਬਾਈ ਰੂਹ ਕੱਟਤੀ ਬੰਦਿਆਂ ਨੇ, ਅੰਦਰੋਂ ਵੀ ਤੇ ਬਾਹਰੋਂ ਵੀ। ਚੱਲ ਭਾਈ ਪ੍ਰੈਸ਼ਰ ਬਾਜੀ।
ਨਿਆਣਿਆਂ ਨੂੰ ਕਹਿੰਦੀ ਬਾਬਾ ਇਹ ਜ਼ਿਕਰ ਕਰਦੇ।
ਲਓ ਜੀ, ਅੱਜ ਫੇਰ ਪਹੁੰਚੇ ਹਾਂ ਸੈਕਟਰ ਅਠਾਹਠ ਚ।
ਵਾਲੀ ਮਾਈ ਨਹੀਂ ਪੀਣ ਦਿੰਦੇ, ਕਿਆ ਕਰਾਂ ਮੈਂ ਤੈਨੂੰ?
लेडीज की लेडीज के नाम है भाई यो। कोई चक्कर नहीं है।
ਕਿੰਨਾ ਮਾਡਲ ਹੈ?
ये है भाई एक ही मॉडल रजिस्टर।
ਫੇਰ ਆ ਗਿਆ ਜੀ ਅਠਾਹਠ ਦੀ ਮਾਰਕੀਟ 'ਚ। ਜੇ ਇੱਕ ਤਾਂ ਪਹਿਲਾਂ ਦੱਸੀ ਤੁਹਾਨੂੰ, ਇਹ ਦੂਜੀ ਅਠਾਹਠ ਦੀ ਮਾਰਕੀਟ ਹੈ, ਮਤਲਬ ਨਵੀਂ ਬਣੀ ਆ। ਤੇ ਇਹਦੇ ਤੇ ਜਾਣਾ ਆਪਾਂ ਨੇ ਵੀਰ ਜੀ ਮਲਾਈ ਚਾਪ ਵਾਲਿਆਂ ਕੋਲ। ਬਾਕੀ ਦੇਖਦੇ ਹਾਂ ਉਹਨਾਂ ਦਾ ਟੇਸਟ ਕਿੱਦਾਂ ਦਾ ਨਾ। ਸੁਣਨ ਚ ਆਇਆ ਵੀ ਵਧੀਆ ਬਣਾਉਂਦੇ ਨੇ ਚਾਪ ਵਗੈਰਾ। ਤੇ ਸਾਹਮਣੇ ਆਪਣੇ ਬੰਦੇ ਹੀ ਆ ਰਹੇ ਨੇ, ਉਹ ਵੀ ਤੁਹਾਨੂੰ ਇੱਕ ਵਾਰੀ ਦਿਖਾ ਦਈਏ। ਫਿਲਹਾਲ ਇੱਥੇ ਨਵੀਂ ਮਾਰਕੀਟ ਦਾ ਜਿਹੜਾ ਜਿੱਦਾਂ ਦੀ ਬਣੀ ਹੋਈ, ਤੁਹਾਨੂੰ ਇੱਕ ਵਾਰੀ ਉਹ ਚੈੱਕ ਕਰਾਉਂਦੇ ਪਹਿਲਾਂ। ਇਹ ਸਾਹਮਣੇ ਖੁੱਲੇ ਹੈ ਜੀ ਆਊਟਲੈਟ ਖਾਣ ਪੀਣ ਦੇ ਆ ਤਕਰੀਬਨ, ਤੇ ਉਹ ਸਾਹਮਣੇ ਰਿਹਾ ਲੀੜੇ। ਤੇ ਇਦਾਂ ਦੀ ਮਾਰਕੀਟ ਬਣੀ, ਨਵੀਂ ਮਾਰਕੀਟ ਬਣੀ ਹੈ ਜੀ। ਫਿਲਹਾਲ ਇੱਥੇ ਪਾਰਕਿੰਗ ਦਾ ਥੋੜਾ ਜਿਹਾ ਇਸ਼ੂ ਹੈ, ਪਾਰਕਿੰਗ ਘੱਟ ਹੈ ਜੀ। ਬਾਕੀ ਦਿੱਲੀ ਚਟਣੀ ਤੇ ਆਪਾਂ ਜਿਨ੍ਹਾਂ ਕੋਲ ਜਾਣਾ, ਵੀਰ ਜੀ ਮਲਾਈ ਚਾਪ ਵਾਲੇ, ਕਿੰਗ ਆਫ ਸਾਊਥ। ਚਲੋ ਭਾਈ, ਬੜਾ ਪਿਆਰਾ ਸੈੱਟ ਬਣਾਇਆ ਹੋਇਆ ਜੀ ਇਹਨਾਂ ਨੇ, ਤੇ ਬਣਾਇਆ ਵੀ ਥੱਲੇ ਹੋਇਆ।
ਜਿੱਤ ਗਿਆ ਸੁਧਰਾ ਬਾਈ।
ਅੱਗੇ ਚਾਪ ਜੀ, ਬੇਬੀ ਡੋਲ ਤੇ ਮਲਾਈ।
ਬੇਬੀ ਡੋਲ ਮੈਂ ਸੁਣਨੇ ਕੀ।
ਬੇਬੀ ਡੋਲ ਸੋਨੇ ਦੀ।
ਬੇਬੀ ਦੋ ਚਾਪ ਦੀ।
ਠੀਕ ਹੈ ਭਾਈ, ਪਹਿਲਾਂ ਖਾ ਲਓ ਹੁਣ। ਵੀਰ ਜੀ ਚਾਪ ਵਾਲੇ ਤੋਂ ਜੀ ਫਿਲਹਾਲ ਚਾਪ ਖਾ ਕੇ ਨਿਕਲ ਚੱਲੇ ਆ। ਬਾਕੀ ਚਾਹ ਵਧੀਆ ਸੀ। ਫਿਲਹਾਲ ਚੱਲਦੇ ਆ ਜੀ ਸੈਕਟਰ ਅਠਾਹਠ ਚ, ਕਿਉਂਕਿ ਆਪਾਂ ਗੱਡੀ ਪਹਿਲਾਂ, ਮਤਲਬ ਇਹ ਵੀ ਅਠਾਹਠ ਹੈ, ਇਹ ਨਵੀਂ ਮਾਰਕੀਟ ਬਣੀ, ਆਪਾਂ ਜਾਣਾ ਅਠਾਹਠ ਪੁਰਾਣੀ ਮਾਰਕੀਟ 'ਚ, ਤੇ ਉੱਥੋਂ ਚੱਕਦੇ ਆ ਜੀ ਆਪਣੀ ਗੱਡੀ ਜਿਹੜੀ ਕੋਟਿੰਗ ਕਰਾਈ ਆਪਾਂ, ਜਿਹਨੂੰ ਸਪੈਸ਼ਲ ਆਪਾਂ ਲੈਣ ਆਏ ਸੀ। ਤੇ ਫਿਲਹਾਲ ਮਿਲਦੇ ਆ ਜੀ ਅੱਗੇ ਜਾ ਕੇ।
ਇਹ ਗਨੂ ਜੀ।
ਸ਼੍ਰੀ ਗਨੂ ਜੀ।
ਲੈ ਚਾਬੀ, ਹਾਂ ਦੂਈ
ਚੱਕੋ ਭਾਈ ਗੱਡੀ ਨੂੰ, ਚੱਕਿਓ ਨਾ, ਪਹਿਲਾਂ ਵੀ ਕਿਆ ਹੋ ਗਿਆ, ਚਲਾ ਕੇ ਆਜੋ। ਤੇ ਆਪਾਂ ਫਿਲਹਾਲ ਖੜੇ ਆ ਜੀ ਅਠਾਹਠ ਚ।
ਤੇ ਬਲੂਟੁੱਥ ਬੰਦ ਕਰ ਦਿਆ ਆਪਣਾ।
ਇਹ ਬੈਰੀਅਲ ਤੇ ਤਾਂ ਫਿਰ ਆਪਣਾ ਚੱਲਦਾ ਹੈ ਨਾ।
ਆਪਣਾ ਪੂਰਾ ਦਬਦਬਾ ਜੀ ਹੈ ਬਹੁਤ।
ਪੂਰਾ ਭਕਾਲ ਹੈ ਜੀ ਆਪਣਾ ਦਬਦਬਾ, ਆਪਣੀ ਨਹੀਂ ਪਰਚੀ ਕਦੇ ਲੱਗਦੀ। ਕਿਹੜਾ ਪ੍ਰਿੰਸ ਕਿਆ ਕਰ ਦੇਣਾ?
इसके पीछे नहीं ਦੱਸਣਾ ਹੈਗਾ।
ਕੀ ਬਾਤ!
ਚੱਲ ਮੈਂ ਫੋਨ ਮੈਂ ਫੋਨ ਕਰੂੰ, ਆ ਜਿਓ ਮਾੜਾ ਜਿਹਾ।
ਹਾਂ, ਫੋਨ ਕਰ। ਠੀਕ ਹੈ, ਠੀਕ ਹੈ। ਚੱਲ ਓ ਚੱਲ ਹੁਣ, ਚੱਲ ਚੱਲ, ਛੇਤੀ ਕਰ, ਨਿਕਲਦਾ ਹੋ ਜਾ।
ਉਹ ਆ ਗਿਆ, ਕਹੂ ਕੁਛ ਕਹੂ।
ਚੱਲ ਚੱਲ।
ਉਹਦਾ ਕਿਆ ਕਰਦਾ, ਉਹ ਕਹਿ ਰਿਹਾ ਕੁਛ।
ਹੈਂ, ਤੈਨੂੰ ਗਾਲਾਂ ਕੱਢ ਰਿਹਾ ਤਾ ਯਾਰ।
ਨਵੀਂ ਡਬਲ ਆਰ ਨੋਟ ਖਾਸੇ ਲੱਗ ਗਏ।